ਹਰਿਆਣਾ ਦੇ ਮੁੱਖ ਮੰਤਰੀ ਨੂੰ ਅਵਾਰਡ ਦਿੱਤਾ ਜਾ ਰਿਹਾ, ਮਹਾਰਾਜਾ ਰਣਜੀਤ ਸਿੰਘ ਅਵਾਰਡ ਦਿੱਤਾ ਜਾ ਰਿਹਾ। ਡਾਕਟਰ ਧਾਲੀਵਾਲ ਸਾਹਿਬ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਰ, ਪਹਿਲਾਂ ਤਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨੂੰ ਅਵਾਰਡ ਦਿੱਤਾ ਜਾ ਰਿਹਾ, ਉਹ ਵੀ ਮਹਾਰਾਜਾ ਰਣਜੀਤ ਸਿੰਘ ਅਵਾਰਡ, ਤੇ ਪਹਿਲੀ ਵਾਰ ਇਹ ਅਵਾਰਡ ਸ਼ੁਰੂ ਕਰਨ ਜਾ ਰਹੇ ਹੋ ਔਰ ਪਹਿਲੀ ਵਾਰ 'ਚ ਹੀ ਸਰ ਹਰਿਆਣਾ ਦੇ ਮੁੱਖ ਮੰਤਰੀ ਦਾ ਨਾਮ ਕਿੱਦਾਂ?
ਵੀਰ ਜੀ, ਮੈਂ ਗਲੋਬਲ ਪੰਜਾਬੀ ਐਸੋਸੀਏਸ਼ਨ ਦਾ ਇੱਕ ਛੋਟਾ ਜਿਹਾ ਸੇਵਾਦਾਰ ਹਾਂ, ਵੈਸੇ ਉਹਨਾਂ ਦਾ ਪ੍ਰੈਜ਼ੀਡੈਂਟ ਹੈ। ਇਹ ਸਾਡੇ ਗਿਆਰਾਂ ਕੰਟਰੀ ਦੇ ਵਿੱਚੋਂ ਇੰਗਲੈਂਡ, ਕੈਨੇਡਾ, ਅਮਰੀਕਾ ਤਾਂ ਹੈ। ਸਾਡੀ ਇੰਡੀਆ ਲਈ ਗਲੋਬਲ ਜੀਪੀਏ ਦੇ ਸਾਰੇ ਸਾਡੇ ਕੋਲੇ ਤਿੰਨ ਸੌ ਲਾਈਫ ਮੈਂਬਰ ਹੈ, ਦੋ ਸੌ ਪੰਜ ਸੌ ਮੈਂਬਰ, ਸਭ ਨੇ ਡਿਸਾਈਡ ਕੀਤਾ। ਤੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਵੱਡਾ ਕਾਰਨ ਹੈ ਕਿ ਉਹਨਾਂ ਨੇ ਚੁਰਾਸੀ ਦੇ ਜੋ ਵੀ ਸਾਡਾ ਨੁਕਸਾਨ ਹੋਇਆ ਸੀ, ਇੱਕ ਸੌ ਇੱਕੀ ਪਰਿਵਾਰ ਸੀ ਹਰਿਆਣੇ 'ਚ, ਉਹਨਾਂ ਨੂੰ ਨੌਕਰੀ ਦਿੱਤੀ, ਮੁੜ ਵਸੇਬਾ, ਕੰਪਨਸੇਸ਼ਨ ਦਿੱਤਾ ਤੇ ਅਸੀਂ ਸਾਰੇ ਵਰਲਡ 'ਚੋਂ ਚੁਣਿਆ ਇਹਨੂੰ।
ਜੀ। ਅੱਛਾ ਸਰ, ਇਸ 'ਚ ਕੁਝ ਹੋਰ ਨਾਮ ਵੀ ਸੀਗੇ ਕੰਸੀਡਰ ਜਿਨ੍ਹਾਂ ਦੇ ਉੱਤੇ ਚਰਚਾ ਹੋਈ?
ਹਾਂ ਬਿਲਕੁਲ, ਮੈਂ ਨਾਂ ਲੈਣਾ ਨਹੀਂ ਚਾਹੁੰਦਾ ਐਂਡ ਬਸ ਗੱਲ ਖਤਮ। ਸਾਨੂੰ ਤਰਤਾਲੀ ਸਾਲ ਬਾਅਦ ਜਿਹੜੇ ਬੰਦੇ ਨੇ ਸਾਡੇ ਜ਼ਖਮਾਂ ਤੇ ਮੱਲ੍ਹਮ ਲਾਈ ਹੋਵੇ ਤੇ ਸਾਡਾ ਇੱਕ ਵਾਰੀ ਨਾ ਜੇ ਪੰਜ ਸੌ ਮੈਂਬਰ ਹੈ, ਦਸ ਉਲਟ ਹੋ ਜਾਣਗੇ, ਪੰਜ ਸੌ ਦੇ ਪੰਜ ਸੌ ਨੇ ਵੋਟ ਪਵਾਈ, VOTING system ਹੋਇਆ, ਅਵਾਰਡ ਦਿੰਦੇ ਆ, ਸਾਡੀ ਸਾਡੀ ਬਾਡੀ ਡਿਸਾਈਡ ਕਰਦੀ ਹੈ।
ਜੀ। ਅੱਛਾ ਜੀ। ਹਾਂਜੀ।
ਸਾਡੇ ਜਿਹੜੇ ਗਲੋਬਲ ਪੰਜਾਬੀ ਹਿੰਦੂ ਸਿੱਖ ਸਾਰੇ ਮੈਂਬਰ ਇਹਦੇ ਚ, ਜਿਹੜੇ ਪੰਜਾਬ ਦੇ ਭਲੇ ਲਈ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦੇ ਆ, ਸਾਰਿਆਂ ਨੇ ਯੂਨੈਨਿਮਸਲੀ ਪਾਸ ਕੀਤਾ ਤੇ ਮੈਨੂੰ ਰੋਕਿਆ ਗਿਆ ਜੀ, ਇੰਗਲੈਂਡ ਮੈਂ ਚੱਲ ਜਾਣਾ ਸੀ ਤੇ ਮੈਂ ਖੁਦ ਪ੍ਰੈਜ਼ੈਂਟ ਕਰੂੰਗਾ ਉਸ ਇਨਸਾਨ ਨੂੰ ਜਿਹਨੇ ਸਾਡੇ ਜ਼ਖਮਾਂ ਤੇ ਤਰਤਾਲੀ ਸਾਲ ਬਾਅਦ ਮੱਲ੍ਹਮ ਲਾਈ ਹੈ।
ਜੀ। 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 ਅੱਛਾ ਸਰ, ਤੁਸੀਂ ਵੀ ਚੁਰਾਸੀ ਦੇ ਦੰਗੇ ਤੁਸੀਂ ਦੇਖਿਆ, ਕਿਉਂਕਿ ਜਿਸ ਹਿਸਾਬ ਨਾਲ ਤੁਹਾਡੀ ਏਜ ਆ, ਤੁਹਾਨੂੰ ਸਾਰੀ ਗੱਲ ਪਤਾ ਹੈ। ਤੁਹਾਨੂੰ ਕੀ ਲੱਗਦਾ ਵੀ ਹਾਲੇ ਤੱਕ ਜਿਹੜਾ ਤੁਸੀਂ ਜਿੱਦਾਂ ਤੁਸੀਂ ਸੈਣੀ ਸਾਹਿਬ ਦਾ ਨਾਮ ਸਿਲੈਕਟ ਕੀਤਾ, ਤੁਹਾਨੂੰ ਕੀ ਲੱਗਦਾ ਵੀ ਹਾਲੇ ਤੱਕ ਇਨਸਾਫ ਕਿਉਂ ਨਹੀਂ ਮਿਲਿਆ?
ਜੀ ਬਹੁਤ ਮਿਲ ਗਿਆ। ਹੋਂਦ ਚੱਲੜ ਕਾਂਡ ਆ, ਉਹਦੇ ਸਾਢੇ ਸਤਾਰਾਂ ਕਰੋੜ ਮੋਦੀ ਜੀ ਨੇ ਮਨਜ਼ੂਰ ਕੀਤਾ, ਚੌਂਤੀ ਪਰਿਵਾਰ ਮਾਰਤੇ ਸੀਗੇ ਐਂਡ ਵਿਧਵਾ ਕਲੋਨੀ ਸੀ ਜਿਹੜੀ, ਤੇ ਉਹ ਉੱਤੇ ਖੁਦ ਕੈਂਪ ਲਾਇਆ ਤੇ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਈ, ਉਹਨਾਂ ਨੂੰ ਵੀ ਸਾਰਾ ਕਰ ਰਹੇ ਆ। ਐਂਡ ਅਸੀਂ ਜੀ ਇਹੀ ਤੇ ਗਲੋਬਲ ਪੰਜਾਬੀ ਅਸੀਂ ਪੰਜਾਬ ਦੇ ਦੁੱਖ ਲੈ ਕੇ ਦਿੱਲੀ ਜਾਊਗੀ, ਨਾ ਕਿ ਮੈਂ ਰਾਜ ਸਭਾ ਲਾਊਂਗਾ, ਮੈਂ ਵਿਕਾਊ ਨਹੀਂ ਵੀ ਚੇਅਰਮੈਨੀ ਨਾਲ ਵਿਕ ਜੂੰਗਾ, ਮੈਂ ਪੰਜਾਬ ਦੇ ਦੁੱਖ ਲੈ ਕੇ ਜਾਣਾ ਜਿਹੜਾ ਸਾਨੂੰ ਇੰਨੇ ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਸੀ ਤੇ ਇਨਸਾਫ ਤਰਤਾਲੀ ਸਾਲ ਬਾਅਦ ਮਿਲਿਆ ਹੋਵੇ।
ਜੀ। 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 ਜੀ।
ਬਿਆਸੀ ਚ ਰੌਲਾ ਪੈ ਗਿਆ ਸੀ ਹਰਿਆਣੇ 'ਚ, ਚੁਰਾਸੀ 'ਚ ਬਲੂ ਸਟਾਰ ਹੋਇਆ, ਜੋ ਦੰਗੇ ਹੋਏ, ਕਿੰਨੇ ਲੋਕ ਨੁਕਸਾਨੇ ਗਏ ਵਿਚਾਰੇ।
ਜੀ।
ਪਰ ਵੀ ਜੀ ਸਾਡੀ ਇੱਕ ਅਸੀਂ ਬਲੀਵ ਕਰਦੇ ਹਾਂ ਗੱਲਬਾਤ 'ਚ, ਡਾਇਲੌਗ, ਸਿਟ ਡਾਊਨ, ਟਾਕ, ਤੇ ਅਸੀਂ ਇਕੱਤੀ ਕੰਮ ਕਰਵਾ ਲਏ ਮੋਦੀ ਜੀ ਤੋਂ, ਪੰਜ ਚਾਰ ਹੀ ਤੁਹਾਨੂੰ ਮੋਟੇ-ਮੋਟੇ ਦੱਸੇ ਆ।
ਜੀ।
ਅਸੀਂ ਸਾਰੇ ਬੰਦਿਆਂ ਨੂੰ ਜਿਨ੍ਹਾਂ ਨੇ ਸਾਨੂੰ ਇਨਸਾਫ ਦਿੱਤਾ, ਜਾਂ ਹਜੇ ਕਈ ਪੈਂਡਿੰਗ ਹੈ, ਉਹ ਅਸੀਂ ਉਹਨਾਂ ਦੇ ਮਗਰ ਪਏ ਹੋਏ ਹਾਂ, ਕਿਉਂਕਿ ਸਾਡੀ ਪੋਲੀਟੀਕਲ ਪਾਰਟੀ ਕੋਈ ਨਹੀਂ, ਪਰ ਅਸੀਂ ਪੰਜਾਬ ਦੇ ਜ਼ਖਮਾਂ ਦੇ ਦਰਦ ਸਾਡੇ ਸਾਡੇ 'ਚ ਵੀ ਹੈ।
ਜੀ।
ਮੈਂ ਵੀ ਪੰਜਾਬੀ ਹਾਂ, ਹਿੰਦੂ ਵੀ ਪੰਜਾਬੀ ਹੈ ਵਿਚਾਰਾ ਸਾਡਾ, ਅਸੀਂ ਸਾਰੇ ਮਿਲ ਕੇ ਸਾਡੇ ਨਾ ਹਾਂ ਬਿਲਕੁਲ ਨਹੀਂ ਜੀ, ਸਾਡੇ ਜਿਹੜੀ ਗਲੋਬਲ ਪੰਜਾਬੀ ਐਸੋਸੀਏਸ਼ਨ ਨਾ, ਉਹਦੇ 'ਚ ਸਾਡੇ ਪੰਜਾਹ ਪਰਸੈਂਟ ਮੈਂਬਰ ਹਿੰਦੂ ਹੈ।
ਅਸੀਂ ਹਿੰਦੂ ਤੋਂ ਹੀ ਪੰਜਾਬੀ ਬਣੇ ਆ, ਸਿੱਖ ਬਣੇ ਆ। ਜੀ
ਇਹ ਜਨਮ ਹੀ ਤਾਂ ਹੋਇਆ, ਵਰਲਡ ਦੀ ਰਿਚੈਸਟ ਹੋਟਲ ਗਰੁੱਪ ਹੈ, I A S, I P S, retired ਜੱਜਸ, ਆਰਮੀ ਜਨਰਲ, ਕਰਨਲ, ਉਹ ਸਾਡੇ ਮੈਂਬਰ ਹੈ।
ਜੀ
ਕਿਸੇ ਨੂੰ ਕੋਈ ਭੁੱਖ ਨਹੀਂ, ਰਿਟਾਇਰ ਹੋ ਚੁੱਕੇ ਆ ਲਾਈਫ ਦੇ ਵਿੱਚੋਂ, ਪਰ ਪੰਜਾਬ ਦੇ ਭਲੇ ਲਈ ਗੱਲ ਕਰਾਂਗੇ, ਸ਼ਾਂਤੀ ਲਈ, ਹਿੰਦੂ ਸਿੱਖ ਏਕਤਾ ਲਈ। ਤਿਲਕ ਜੰਜੂ ਦਾ ਰਾਖਾ, ਜਿਹਦਾ ਮੀਨਿੰਗ ਕੱਢੀਏ, ਬੁੱਕ ਵੀ ਰਿਲੀਜ਼ ਹੋਣੀ ਹੈ, ਵੀ ਗੁਰੂ ਤੇਗ ਬਹਾਦਰ ਜੀ ਨੇ ਸੀਸ ਕਟਾਤਾ ਤਿਲਕ ਜੰਜੂ ਦੀ ਖਾਤਰ, ਤੇ ਮੈਂ ਆਪਦੇ ਹਿੰਦੂ ਵੀਰਾਂ ਨੂੰ ਗਾਲਾਂ ਕੱਢਾਂ, ਇਹਦਾ ਮਤਲਬ ਮੈਂ ਗੁਰੂ ਦੀ ਫਿਲਾਸਫੀ ਤੋਂ ਦੂਰ ਜਾ ਰਿਹਾ।
ਜੀ
ਨਹੀਂ, ਅਸੀਂ ਇੱਕ ਪਰਿਵਾਰ ਹੈ, ਨੌ ਮਾਸ ਦਾ ਰਿਸ਼ਤਾ ਸਾਡਾ, ਠੀਕ ਹੈ, ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ ਜੀ। I think ਪਹਿਲਾਂ ਕਿਸੇ ਨੇ ਨਹੀਂ ਕੀਤਾ, ਕੀਤਾ ਹੋਏਗਾ ਪਰ ਐਡੀ ਵੱਡੀ ਸਕੇਲ ਤੇ ਨਹੀਂ ਗਿਆ, ਹੈ ਨਾ। ਕੁਝ ਲੋਕ ਸਾਨੂੰ ਸ਼ਾਇਦ ਕਹਿਣ ਵੀ ਹਰਿਆਣਾ ਦੇ ਸੀਐਮ ਨੂੰ ਕਿਉਂ ਦਿੱਤਾ। Yes, he did something. ਪਹਿਲਾਂ ਵੀ ਆਏ ਸੀਐਮ, ਪੰਜਾਬ ਦੇ ਵਿੱਚ ਵੀ ਆਏ, ਅਸੀਂ ਚੁਣਿਆ ਹੀ ਤਾਂ ਜੋ ਕੁਝ ਉਹਨੇ ਕੀਤਾ, ਐਂਡ ਪਬਲਿਕ ਦੇਖੇਗੀ।
ਜੀ।
ਐਂਡ ਮੇਰੇ ਮੇਰੇ ਵੀ ਵੱਡੇ ਭਾਗ ਆ, ਮੈਨੂੰ ਰੋਕਿਆ ਗਿਆ ਤੇ ਮੈਂ ਅਸੀਂ ਤੇਰਾਂ ਤਰੀਕ ਨੂੰ ਅਵਾਰਡ ਦੇ ਰਹੇ ਹਾਂ ਜੀ।
ਅੱਛਾ ਸਰ, ਇਹ ਪ- ਪਹਿਲੀ ਵਾਰ ਅਵਾਰਡ ਦਿੱਤਾ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਅਵਾਰਡ ਚੋਂ ਚੁਣਿਆ, ਜਿ- ਜਿਸ ਹਿਸਾਬ ਨਾਲ ਤੁਸੀਂ ਦੱਸਿਆ, ਕਿ ਇਹ ਰੈਗੂਲਰ ਰਹੇਗਾ ਜਾਂ ਇਹ ਸਿਰਫ ਇੱਕ ਵਾਰੀ ਅਸੀਂ ਦਵਾਂਗੇ?
ਵਰਲਡ ਚੋਂ ਚੁਣਿਆ, ਵਰਲਡ ਚੋਂ। ਨਹੀਂ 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 ਜੀ, ਅਸੀਂ ਹਜੇ ਦੂਸਰਾ ਨਾਂ ਅਨਾਉਂਸ ਨਹੀਂ ਕਰਦੇ। ਅਸੀਂ ਬਾਈ ਨਵੰਬਰ ਨੂੰ ਜਦੋਂ ਸਾਡੇ ਹਸਪਤਾਲ ਦੀ ਓਪਨਿੰਗ ਹੈ ਅਨੰਦਪੁਰ ਸਾਹਿਬ, ਜਿੱਥੇ ਮਾਤਾ ਨੈਣਾ ਦੇਵੀ ਵੀ ਅਨੰਦਪੁਰ ਸਾਹਿਬ, ਇੱਕ ਸੌ ਪੱਚੀ ਬੈੱਡ ਦਾ ਹਸਪਤਾਲ ਬਣਾਤਾ, ਮਲਟੀ ਸਪੈਸ਼ਲਿਟੀ, ਕੈਂਸਰ, ਸਭ ਕੁਝ, ਅੱਖਾਂ ਫ੍ਰੀ, ਉੱਥੇ ਆ ਰਿਹਾ ਤੇ ਉਹਨੂੰ ਅਸੀਂ ਪੋਰਸ ਅਵਾਰਡ ਦੇਣਾ। ਹਜੇ ਨਾਂ ਨਹੀਂ ਦੱਸਣਾ।
ਜੀ।
ਤੁਸੀਂ ਕਹੋਗੇ ਹੈਂ, ਇੱਕ ਸਾਡਾ ਹਿੰਦੂ ਵੀਰ ਤਾਂਤੀ ਰਾਗ ਦੇ ਵਿੱਚ ਕੀਰਤਨ ਕਰਦਾ, ਉਹ ਚੁਣਿਆ, ਬਹੁਤ ਉੱਚੇ ਅਹੁਦੇ ਤੇ ਹੈ, ਉਹ ਆਏਗਾ।
ਜੀ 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 ਓਕੇ।
ਜਿਹੜਾ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਓਨੀ ਨੌਲੇਜ ਨਹੀਂ ਉਹਨੂੰ ਹੈ, ਠੀਕ ਹੈ ਵੀ ਜੀ। ਅਸੀਂ ਅਸਲੀਅਤ ਤੇ ਕੰਮ ਕਰਾਂਗੇ, ਵਿਕਾਊ ਨਹੀਂ, ਅਸੀਂ ਵਿਕਦੇ ਨਹੀਂਗੇ, ਨਾ ਸਾਡਾ ਮੁੱਲ ਨਹੀਂ ਕੋਈ। ਮੈਂ ਪੰਜਾਬ ਦੇ ਦੁੱਖ ਲੈ ਕੇ ਜਾਵਾਂ ਤੇ ਮੈਂ ਵਿਕ ਜੂੰ ਪੰਜ ਸੱਤ ਕਰੋੜ ਜਾਂ ਉਹਦਾ ਦੇਤਾ, ਨੋ, ਕੁਲਵੰਤ ਸਿੰਘ ਵਿਕਾਊ ਨਹੀਂ। ਅਸੀਂ ਦਵਾਈ ਦੇ ਲੰਗਰ ਲਾਉਣ ਵਾਲੇ ਹਾਂ, ਦਵਾਈ ਦੇ ਲੰਗਰ ਲਾਉਣੇ ਬਹੁਤ ਔਖੇ ਆ। ਉਹ ਰੋਟੀ ਪਾਣੀ ਦੇ ਲੰਗਰ ਤਾਂ ਸਭ ਨੂੰ ਪ੍ਰਸ਼ਾਦਾ ਦਾਲ ਬਚਾ ਦਿਓ, ਜੋ ਦਵਾਈ ਦਾ ਲੰਗਰ ਲਾਵਾਂਗੇ ਡਾਕਟਰ ਪੁੱਛੂਗਾ ਤੈਨੂੰ ਤਕਲੀਫ ਕੀ ਹੈ, ਡਾਕਟਰ, ਨਰਸਾਂ, ਬਹੁਤ ਵੱਡਾ ਅਮਲਾ ਸਾਡਾ। ਮੈਂ ਤਾਂ ਜੀ ਫਲੱਡ ਸੇਵਾ ਕਰਨ ਆਇਆ ਸੀ ਤੇ ਮੈਨੂੰ ਰੋਕਿਆ ਗਿਆ। ਮੈਂ ਬਹੁਤ ਖੁਸ਼ ਹਾਂ ਵੀ ਅਸੀਂ ਚੰਗੇ ਪਾਸੇ ਨੂੰ ਚੱਲ ਰਹੇ ਹਾਂ, ਚੰਗੀ ਡਾਇਰੈਕਸ਼ਨ ਨੂੰ।
ਅੱਛਾ, ਇਹ ਅਵਾਰਡ ਕਿਸ ਦਿਨ ਦਿੱਤਾ ਜਾ ਰਿਹਾ, ਕਿੱਥੇ ਦਿੱਤਾ ਜਾ ਰਿਹਾ?
ਹਾਂਜੀ, ਅਸੀਂ ਤੇਰਾਂ ਤਰੀਕ ਨੂੰ, ਤੇਰਾਂ ਅਕਤੂਬਰ ਨੂੰ ਟੈਗੋਰ ਥੀਏਟਰ, ਚੰਡੀਗੜ੍ਹ, ਚੰਡੀਗੜ੍ਹ, ਸਵੇਰ ਦਸ ਤੋਂ ਬਾਰਾਂ ਤੱਕ।
ਜੀ ਜੀ ਚੰਡੀਗੜ੍ਹ ਵਿੱਚ। ਠੀਕ ਹੈ,
ਤੇ ਮੈਂ ਸਭ ਨੂੰ ਬੇਨਤੀ ਕਰਦਾ, ਜਿਸ ਕੋਲੇ ਵੀ ਟਾਈਮ ਹੈ, welcome, and sorry press ਨੂੰ ਵੀ ਬੇਨਤੀ ਕਰਦਾ। Thank you.
thank you.
ਇਸ ਨੂੰ ਦੱਸ ਦਈਏ, ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਨੂੰ ਅਵਾਰਡ ਦਿੱਤਾ ਜਾ ਰਿਹਾ, ਮਹਾਰਾਜਾ ਰਣਜੀਤ ਸਿੰਘ ਅਵਾਰਡ ਹੈਗਾ ਔਰ ਇਹ ਇੱਕ ਬਹੁਤ ਵੱਡੀ ਗੱਲ ਹੈ ਔਰ ਸਿਰਫ ਚੁਰਾਸੀ ਦੇ ਦੰਗਿਆਂ ਦੇ ਮੱਦੇਨਜ਼ਰ ਇਹ ਅਵਾਰਡ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਨੇ ਇੱਕ ਸੌ ਇੱਕੀ ਪਰਿਵਾਰਾਂ, ਜਿਹੜੇ ਕਿ ਪੀੜਿਤ ਪਰਿਵਾਰ ਆ, ਉਹਨਾਂ ਦੇ ਮੈਂਬਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਹੈ, ਜਿਸ ਕਰਕੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਇਹ ਅਵਾਰਡ ਦਿੱਤਾ ਜਾ ਰਿਹਾ। ਔਰ ਅਸੀਂ ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਇੱਕ ਹੋਰ ਹਿੰਦੂ ਚਿਹਰੇ ਨੂੰ ਅਵਾਰਡ ਦਿੱਤਾ ਜਾਏਗਾ, ਉਹ ਸ਼੍ਰੀ ਅਨੰਦਪੁਰ ਸਾਹਿਬ ਦਿੱਤਾ ਜਾਏਗਾ ਔਰ ਉਸ ਦੀ ਜਿਹੜੀ ਘੋਸ਼ਣਾ ਹੈ ਹਾਲੇ ਨਹੀਂ ਕੀਤੀ ਗਈ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ। ਹਰਿਆਣਾ ਦੇ ਮੁੱਖ ਮੰਤਰੀ ਨੂੰ ਅਵਾਰਡ ਦਿੱਤਾ ਜਾ ਰਿਹਾ, ਮਹਾਰਾਜਾ ਰਣਜੀਤ ਸਿੰਘ ਅਵਾਰਡ ਦਿੱਤਾ ਜਾ ਰਿਹਾ। ਡਾਕਟਰ ਧਾਲੀਵਾਲ ਸਾਹਿਬ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਰ, ਪਹਿਲਾਂ ਤਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨੂੰ ਅਵਾਰਡ ਦਿੱਤਾ ਜਾ ਰਿਹਾ, ਉਹ ਵੀ ਮਹਾਰਾਜਾ ਰਣਜੀਤ ਸਿੰਘ ਅਵਾਰਡ, ਤੇ ਪਹਿਲੀ ਵਾਰ ਇਹ ਅਵਾਰਡ ਸ਼ੁਰੂ ਕਰਨ ਜਾ ਰਹੇ ਹੋ ਔਰ ਪਹਿਲੀ ਵਾਰ 'ਚ ਹੀ ਸਰ ਹਰਿਆਣਾ ਦੇ ਮੁੱਖ ਮੰਤਰੀ ਦਾ ਨਾਮ ਕਿੱਦਾਂ?
ਹੈਪੀ ਜੀ, ਮੈਂ ਗਲੋਬਲ ਪੰਜਾਬੀ ਐਸੋਸੀਏਸ਼ਨ ਦਾ ਇੱਕ ਛੋਟਾ ਜਿਹਾ ਸੇਵਾਦਾਰ ਹਾਂ, ਵੈਸੇ ਉਹਨਾਂ ਦਾ ਪ੍ਰੈਜ਼ੀਡੈਂਟ ਹੈ। ਇਹ ਸਾਡੇ ਗਿਆਰਾਂ ਕੰਟਰੀ ਦੇ ਵਿੱਚੋਂ ਇੰਗਲੈਂਡ, ਕੈਨੇਡਾ, ਅਮਰੀਕਾ ਤਾਂ ਹੈ। ਸਾਡੀ ਇੰਡੀਆ ਲਈ ਗਲੋਬਲ ਜੀਪੀਏ ਦੇ ਸਾਰੇ ਸਾਡੇ ਕੋਲੇ ਤਿੰਨ ਸੌ ਲਾਈਫ ਮੈਂਬਰ ਹੈ, ਦੋ ਸੌ ਪੰਜ ਸੌ ਮੈਂਬਰ, ਸਭ ਨੇ ਡਿਸਾਈਡ ਕੀਤਾ। ਤੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਵੱਡਾ ਕਾਰਨ ਹੈ ਕਿ ਉਹਨਾਂ ਨੇ ਚੁਰਾਸੀ ਦੇ ਜੋ ਵੀ ਸਾਡਾ ਨੁਕਸਾਨ ਹੋਇਆ ਸੀ, ਇੱਕ ਸੌ ਇੱਕੀ ਪਰਿਵਾਰ ਸੀ ਹਰਿਆਣੇ 'ਚ, ਉਹਨਾਂ ਨੂੰ ਨੌਕਰੀ ਦਿੱਤੀ, ਮੁੜ ਵਸੇਬਾ, ਕੰਪਨਸੇਸ਼ਨ ਦਿੱਤਾ ਤੇ ਅਸੀਂ ਸਾਰੇ ਵਰਲਡ 'ਚੋਂ ਚੁਣਿਆ ਇਹਨੂੰ।
ਜੀ। ਅੱਛਾ ਸਰ, ਇਸ 'ਚ ਕੁਝ ਹੋਰ ਨਾਮ ਵੀ ਸੀਗੇ ਕੰਸੀਡਰ ਜਿਨ੍ਹਾਂ ਦੇ ਉੱਤੇ ਚਰਚਾ ਹੋਈ?
ਹਾਂ ਬਿਲਕੁਲ, ਮੈਂ ਨਾਂ ਲੈਣਾ ਨਹੀਂ ਚਾਹੁੰਦਾ ਐਂਡ ਬਸ ਗੱਲ ਖਤਮ। ਸਾਨੂੰ ਤਰਤਾਲੀ ਸਾਲ ਬਾਅਦ ਜਿਹੜੇ ਬੰਦੇ ਨੇ ਸਾਡੇ ਜ਼ਖਮਾਂ ਤੇ ਮੱਲ੍ਹਮ ਲਾਈ ਹੋਵੇ ਤੇ ਸਾਡਾ ਇੱਕ ਵਾਰੀ ਨਾ ਜੇ ਪੰਜ ਸੌ ਮੈਂਬਰ ਹੈ, ਦਸ ਉਲਟ ਹੋ ਜਾਣਗੇ, ਪੰਜ ਸੌ ਦੇ ਪੰਜ ਸੌ ਨੇ ਵੋਟ ਪਵਾਈ, VOTING system ਹੋਇਆ, ਅਵਾਰਡ ਦਿੰਦੇ ਆ, ਸਾਡੀ ਸਾਡੀ ਬਾਡੀ ਡਿਸਾਈਡ ਕਰਦੀ ਹੈ।
ਜੀ ਅੱਛਾ ਜੀ। ਹਾਂਜੀ।
ਸਾਡੇ ਜਿਹੜੇ ਗਲੋਬਲ ਪੰਜਾਬੀ ਹਿੰਦੂ ਸਿੱਖ ਸਾਰੇ ਮੈਂਬਰ ਇਹਦੇ ਚ, ਜਿਹੜੇ ਪੰਜਾਬ ਦੇ ਭਲੇ ਲਈ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦੇ ਆ, ਸਾਰਿਆਂ ਨੇ ਯੂਨੈਨਿਮਸਲੀ ਪਾਸ ਕੀਤਾ।
ਜੀ। ਜੀ। ਜੀ।
ਤੇ ਮੈਨੂੰ ਰੋਕਿਆ ਗਿਆ ਜੀ, ਇੰਗਲੈਂਡ ਮੈਂ ਚੱਲ ਜਾਣਾ ਸੀ ਤੇ ਮੈਂ ਖੁਦ ਪ੍ਰੈਜ਼ੈਂਟ ਕਰੂੰਗਾ ਉਸ ਇਨਸਾਨ ਨੂੰ ਜਿਹਨੇ ਸਾਡੇ ਜ਼ਖਮਾਂ ਤੇ ਤਰਤਾਲੀ ਸਾਲ ਬਾਅਦ ਮੱਲ੍ਹਮ ਲਾਈ ਹੈ।
ਜੀ। ਅੱਛਾ ਸਰ, ਤੁਸੀਂ ਵੀ ਚੁਰਾਸੀ ਦੇ ਦੰਗੇ ਤੁਸੀਂ ਦੇਖਿਆ, ਕਿਉਂਕਿ ਜਿਸ ਹਿਸਾਬ ਨਾਲ ਤੁਹਾਡੀ ਏਜ ਹੈ, ਤੁਹਾਨੂੰ ਸਾਰੀ ਗੱਲ ਪਤਾ ਹੈ। ਤੁਹਾਨੂੰ ਕੀ ਲੱਗਦਾ ਵੀ ਹਾਲੇ ਤੱਕ ਜਿਹੜਾ ਤੁਸੀਂ ਜਿੱਦਾਂ ਤੁਸੀਂ ਸੈਣੀ ਸਾਹਿਬ ਦਾ ਨਾਮ ਸਿਲੈਕਟ ਕੀਤਾ, ਤੁਹਾਨੂੰ ਕੀ ਲੱਗਦਾ ਵੀ ਹਾਲੇ ਤੱਕ ਇਨਸਾਫ ਕਿਉਂ ਨਹੀਂ ਮਿਲਿਆ?
ਜੀ ਬਹੁਤ ਮਿਲ ਗਿਆ। ਹੋਂਦ ਚੱਲੜ ਕਾਂਡ ਆ, ਉਹਦੇ ਸਾਢੇ ਸਤਾਰਾਂ ਕਰੋੜ ਮੋਦੀ ਜੀ ਨੇ ਮਨਜ਼ੂਰ ਕੀਤਾ, ਚੌਂਤੀ ਪਰਿਵਾਰ ਮਾਰਤੇ ਸੀਗੇ ਐਂਡ ਵਿਧਵਾ ਕਲੋਨੀ ਸੀ ਜਿਹੜੀ, ਤੇ ਉਹ ਉੱਤੇ ਖੁਦ ਕੈਂਪ ਲਾਇਆ ਤੇ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਈ, ਉਹਨਾਂ ਨੂੰ ਵੀ ਸਾਰਾ ਕਰ ਰਹੇ ਆ। ਐਂਡ ਅਸੀਂ ਜੀ ਇਹੀ ਤੇ ਗਲੋਬਲ ਪੰਜਾਬੀ ਅਸੀਂ ਪੰਜਾਬ ਦੇ ਦੁੱਖ ਲੈ ਕੇ ਦਿੱਲੀ ਜਾਊਗੀ, ਨਾ ਕਿ ਮੈਂ ਰਾਜ ਸਭਾ ਲਾਊਂਗਾ।
ਜੀ। ਜੀ।
ਮੈਂ ਵਿਕਾਊ ਨਹੀਂ ਵੀ ਚੇਅਰਮੈਨੀ ਨਾਲ ਵਿਕ ਜੂੰਗਾ।
ਜੀ ਜੀ ਜੀ
ਮੈਂ ਪੰਜਾਬ ਦੇ ਦੁੱਖ ਲੈ ਕੇ ਜਾਣਾ, ਜਿਹੜਾ ਸਾਨੂੰ ਇੰਨੇ ਸਾਲਾਂ ਤੋਂ ਇਨਸਾਫ ਨਹੀਂ ਮਿਲਿਆ ਸੀ ਤੇ ਇਨਸਾਫ ਤਰਤਾਲੀ ਸਾਲ ਬਾਅਦ ਮਿਲਿਆ ਹੋਵੇ।
ਜੀ
ਬਿਆਸੀ ਚ ਰੌਲਾ ਪੈ ਗਿਆ ਸੀ ਹਰਿਆਣੇ 'ਚ, ਚੁਰਾਸੀ ਚ ਬਲੂ ਸਟਾਰ ਹੋਇਆ, ਜੋ ਦੰਗੇ ਹੋਏ, ਕਿੰਨੇ ਲੋਕ ਨੁਕਸਾਨੇ ਗਏ ਵਿਚਾਰੇ।
ਜੀ
ਪਰ ਵੀ ਜੀ ਸਾਡੀ ਇੱਕ, ਅਸੀਂ ਬਲੀਵ ਕਰਦੇ ਹਾਂ ਗੱਲਬਾਤ 'ਚ, ਡਾਇਲੌਗ, ਸਿਟ ਡਾਊਨ, ਟਾਕ। ਤੇ ਅਸੀਂ ਇਕੱਤੀ ਕੰਮ ਕਰਵਾ ਲਏ ਮੋਦੀ ਜੀ ਤੋਂ, ਪੰਜ ਚਾਰ ਹੀ ਤੁਹਾਨੂੰ ਮੋਟੇ-ਮੋਟੇ ਦੱਸੇ ਆ।
ਜੀ
ਅਸੀਂ ਸਾਰੇ ਬੰਦਿਆਂ ਨੂੰ ਜਿਨ੍ਹਾਂ ਨੇ ਸਾਨੂੰ ਇਨਸਾਫ ਦਿੱਤਾ ਜਾਂ ਹਜੇ ਕਈ ਪੈਂਡਿੰਗ ਹੈ, ਉਹ ਅਸੀਂ ਉਹਨਾਂ ਦੇ ਮਗਰ ਪਏ ਹੋਏ ਹਾਂ, ਕਿਉਂਕਿ ਸਾਡੀ ਪੋਲੀਟੀਕਲ ਪਾਰਟੀ ਕੋਈ ਨਹੀਂ, ਪਰ ਅਸੀਂ ਪੰਜਾਬ ਦੇ ਜ਼ਖਮਾਂ ਦੇ ਦਰਦ ਸਾਡੇ ਸਾਡੇ 'ਚ ਵੀ ਹੈ।
ਜੀ।
ਮੈਂ ਵੀ ਪੰਜਾਬੀ ਹਾਂ, ਹਿੰਦੂ ਵੀ ਪੰਜਾਬੀ ਹੈ ਵਿਚਾਰਾ ਸਾਡਾ, ਅਸੀਂ ਸਾਰੇ ਮਿਲ ਕੇ ਸਾਡੇ ਨਾ, ਹਾਂ ਬਿਲਕੁਲ ਨਹੀਂ ਜੀ, ਸਾਡੇ ਜਿਹੜੀ ਗਲੋਬਲ ਪੰਜਾਬੀ ਐਸੋਸੀਏਸ਼ਨ ਨਾ, ਉਹਦੇ 'ਚ ਸਾਡੇ ਪੰਜਾਹ ਪਰਸੈਂਟ ਮੈਂਬਰ ਹਿੰਦੂ ਹੈ।
ਅਸੀਂ ਹਿੰਦੂ ਤੋਂ ਹੀ ਪੰਜਾਬੀ ਬਣੇ ਆ, ਸਿੱਖ ਬਣੇ ਆ। ਜੀ
ਇਹ ਜਨਮ ਹੀ ਤਾਂ ਹੋਇਆ, ਵਰਲਡ ਦੀ ਰਿਚੈਸਟ ਹੋਟਲ ਗਰੁੱਪ ਹੈ, I A S, I P S, retired ਜੱਜਸ, ਆਰਮੀ ਜਨਰਲ, ਕਰਨਲ, ਉਹ ਸਾਡੇ ਮੈਂਬਰ ਹੈ।
ਜੀ
ਕਿਸੇ ਨੂੰ ਕੋਈ ਭੁੱਖ ਨਹੀਂ, ਰਿਟਾਇਰ ਹੋ ਚੁੱਕੇ ਆ ਲਾਈਫ ਦੇ ਵਿੱਚੋਂ, ਪਰ ਪੰਜਾਬ ਦੇ ਭਲੇ ਲਈ ਗੱਲ ਕਰਾਂਗੇ, ਸ਼ਾਂਤੀ ਲਈ, ਹਿੰਦੂ ਸਿੱਖ ਏਕਤਾ ਲਈ। ਤਿਲਕ ਜੰਜੂ ਦਾ ਰਾਖਾ, ਜਿਹਦਾ ਮੀਨਿੰਗ ਕੱਢੀਏ, ਬੁੱਕ ਵੀ ਰਿਲੀਜ਼ ਹੋਣੀ ਹੈ, ਵੀ ਗੁਰੂ ਤੇਗ ਬਹਾਦਰ ਜੀ ਨੇ ਸੀਸ ਕਟਾਤਾ ਤਿਲਕ ਜੰਜੂ ਦੀ ਖਾਤਰ, ਤੇ ਮੈਂ ਆਪਦੇ ਹਿੰਦੂ ਵੀਰਾਂ ਨੂੰ ਗਾਲਾਂ ਕੱਢਾਂ, ਇਹਦਾ ਮਤਲਬ ਮੈਂ ਗੁਰੂ ਦੀ ਫਿਲਾਸਫੀ ਤੋਂ ਦੂਰ ਜਾ ਰਿਹਾ।
ਜੀ
ਨਹੀਂ, ਅਸੀਂ ਇੱਕ ਪਰਿਵਾਰ ਹੈ, ਨੌ ਮਾਸ ਦਾ ਰਿਸ਼ਤਾ ਸਾਡਾ, ਠੀਕ ਹੈ, ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ ਜੀ। I think ਪਹਿਲਾਂ ਕਿਸੇ ਨੇ ਨਹੀਂ ਕੀਤਾ, ਕੀਤਾ ਹੋਏਗਾ ਪਰ ਐਡੀ ਵੱਡੀ ਸਕੇਲ ਤੇ ਨਹੀਂ ਗਿਆ, ਹੈ ਨਾ। ਕੁਝ ਲੋਕ ਸਾਨੂੰ ਸ਼ਾਇਦ ਕਹਿਣ ਵੀ ਹਰਿਆਣਾ ਦੇ ਸੀਐਮ ਨੂੰ ਕਿਉਂ ਦਿੱਤਾ। Yes, he did something. ਪਹਿਲਾਂ ਵੀ ਆਏ ਸੀਐਮ, ਪੰਜਾਬ ਦੇ ਵਿੱਚ ਵੀ ਆਏ, ਅਸੀਂ ਚੁਣਿਆ ਹੀ ਤਾਂ ਜੋ ਕੁਝ ਉਹਨੇ ਕੀਤਾ, ਐਂਡ ਪਬਲਿਕ ਦੇਖੇਗੀ।
ਜੀ।
ਐਂਡ ਮੇਰੇ ਮੇਰੇ ਵੀ ਵੱਡੇ ਭਾਗ ਆ, ਮੈਨੂੰ ਰੋਕਿਆ ਗਿਆ ਤੇ ਮੈਂ ਅਸੀਂ ਤੇਰਾਂ ਤਰੀਕ ਨੂੰ ਅਵਾਰਡ ਦੇ ਰਹੇ ਹਾਂ ਜੀ।
ਅੱਛਾ ਸਰ, ਇਹ ਪ- ਪਹਿਲੀ ਵਾਰ ਅਵਾਰਡ ਦਿੱਤਾ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਅਵਾਰਡ ਚੋਂ ਚੁਣਿਆ, ਜਿ- ਜਿਸ ਹਿਸਾਬ ਨਾਲ ਤੁਸੀਂ ਦੱਸਿਆ, ਕਿ ਇਹ ਰੈਗੂਲਰ ਰਹੇਗਾ ਜਾਂ ਇਹ ਸਿਰਫ ਇੱਕ ਵਾਰੀ ਅਸੀਂ ਦਵਾਂਗੇ?
ਵਰਲਡ ਚੋਂ ਚੁਣਿਆ, ਵਰਲਡ ਚੋਂ ਬਿਲਕੁਲ। ਨਹੀਂ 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 ਜੀ, ਅਸੀਂ ਹਜੇ ਦੂਸਰਾ ਨਾਂ ਅਨਾਉਂਸ ਨਹੀਂ ਕਰਦੇ। ਅਸੀਂ ਬਾਈ ਨਵੰਬਰ ਨੂੰ ਜਦੋਂ ਸਾਡੇ ਹਸਪਤਾਲ ਦੀ ਓਪਨਿੰਗ ਹੈ ਅਨੰਦਪੁਰ ਸਾਹਿਬ, ਜਿੱਥੇ ਮਾਤਾ ਨੈਣਾ ਦੇਵੀ ਵੀ ਅਨੰਦਪੁਰ ਸਾਹਿਬ, ਇੱਕ ਸੌ ਪੱਚੀ ਬੈੱਡ ਦਾ ਹਸਪਤਾਲ ਬਣਾਤਾ, ਮਲਟੀ ਸਪੈਸ਼ਲਿਟੀ, ਕੈਂਸਰ, ਸਭ ਕੁਝ, ਅੱਖਾਂ ਫ੍ਰੀ, ਉੱਥੇ ਆ ਰਿਹਾ ਤੇ ਉਹਨੂੰ ਅਸੀਂ ਪੋਰਸ ਅਵਾਰਡ ਦੇਣਾ, ਹਜੇ ਨਾਂ ਨਹੀਂ ਦੱਸਣਾ।
ਜੀ।
ਤੁਸੀਂ ਕਹੋਗੇ ਹੈਂ, ਇੱਕ ਸਾਡਾ ਹਿੰਦੂ ਵੀਰ ਤਾਂਤੀ ਰਾਗ ਦੇ ਵਿੱਚ ਕੀਰਤਨ ਕਰਦਾ, ਉਹ ਚੁਣਿਆ, ਬਹੁਤ ਉੱਚੇ ਅਹੁਦੇ ਤੇ ਹੈ, ਉਹ ਆਏਗਾ।
ਜੀ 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 ਓਕੇ।
ਜਿਹੜਾ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਓਨੀ ਨੌਲੇਜ ਨਹੀਂ ਉਹਨੂੰ ਹੈ, ਠੀਕ ਹੈ ਵੀਰ ਜੀ। ਅਸੀਂ ਅਸਲੀਅਤ ਤੇ ਕੰਮ ਕਰਾਂਗੇ, ਵਿਕਾਊ ਨਹੀਂ, ਅਸੀਂ ਵਿਕਦੇ ਨਹੀਂਗੇ, ਨਾ ਸਾਡਾ ਮੁੱਲ ਨਹੀਂ ਕੋਈ। ਮੈਂ ਪੰਜਾਬ ਦੇ ਦੁੱਖ ਲੈ ਕੇ ਜਾਵਾਂ ਤੇ ਮੈਂ ਵਿਕ ਜੂੰ ਪੰਜ ਸੱਤ ਕਰੋੜ ਜਾਂ ਉਹਦਾ ਦੇਤਾ, ਨੋ, ਕੁਲਵੰਤ ਸਿੰਘ ਵਿਕਾਊ ਨਹੀਂ। ਅਸੀਂ ਦਵਾਈ ਦੇ ਲੰਗਰ ਲਾਉਣ ਵਾਲੇ ਹਾਂ, ਦਵਾਈ ਦੇ ਲੰਗਰ ਲਾਉਣੇ ਬਹੁਤ ਔਖੇ ਆ। ਉਹ ਰੋਟੀ ਪਾਣੀ ਦੇ ਲੰਗਰ ਤਾਂ ਸਭ ਨੂੰ ਪ੍ਰਸ਼ਾਦਾ ਦਾਲ ਬਚਾ ਦਿਓ, ਜੋ ਦਵਾਈ ਦਾ ਲੰਗਰ ਲਾਵਾਂਗੇ ਡਾਕਟਰ ਪੁੱਛੂਗਾ ਤੈਨੂੰ ਤਕਲੀਫ ਕੀ ਹੈ, ਡਾਕਟਰ, ਨਰਸਾਂ।
ਬਹੁਤ ਵੱਡਾ ਅਮਲਾ ਸਾਡਾ। ਮੈਂ ਤਾਂ ਜੀ ਫਲੱਡ ਸੇਵਾ ਕਰਨ ਆਇਆ ਸੀ ਤੇ ਮੈਨੂੰ ਰੋਕਿਆ ਗਿਆ। ਮੈਂ ਬਹੁਤ ਖੁਸ਼ ਹਾਂ ਵੀ ਅਸੀਂ ਚੰਗੇ ਪਾਸੇ ਨੂੰ ਚੱਲ ਰਹੇ ਹਾਂ, ਚੰਗੀ ਡਾਇਰੈਕਸ਼ਨ ਨੂੰ।
ਅੱਛਾ, ਇਹ ਅਵਾਰਡ ਕਿਸ ਦਿਨ ਦਿੱਤਾ ਜਾ ਰਿਹਾ, ਕਿੱਥੇ ਦਿੱਤਾ ਜਾ ਰਿਹਾ?
ਹਾਂਜੀ, ਅਸੀਂ ਤੇਰਾਂ ਤਰੀਕ ਨੂੰ, ਤੇਰਾਂ ਅਕਤੂਬਰ ਨੂੰ ਅ, ਟੈਗੋਰ ਥੀਏਟਰ, ਚੰਡੀਗੜ੍ਹ ਚੰਡੀਗੜ੍ਹ ਸਵੇਰ ਦਸ ਤੋਂ ਬਾਰਾਂ ਤੱਕ।
ਜੀ ਜੀ, ਚੰਡੀਗੜ੍ਹ ਵਿੱਚ। ਠੀਕ ਹੈ,
ਯਾ ਤੇ ਮੈਂ ਸਭ ਨੂੰ ਬੇਨਤੀ ਕਰਦਾ, ਜਿਸ ਕੋਲੇ ਵੀ ਟਾਈਮ ਹੈ, welcome, and sorry press ਨੂੰ ਵੀ ਬੇਨਤੀ ਕਰਦਾ। Thank you.
Thank you. ਇਸ ਨੂੰ ਦੱਸ ਦਈਏ, ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਨੂੰ ਅਵਾਰਡ ਦਿੱਤਾ ਜਾ ਰਿਹਾ, ਮਹਾਰਾਜਾ ਰਣਜੀਤ ਸਿੰਘ ਅਵਾਰਡ ਹੈਗਾ ਔਰ ਇਹ ਇੱਕ ਬਹੁਤ ਵੱਡੀ ਗੱਲ ਹੈ। ਔਰ ਸਿਰਫ ਚੁਰਾਸੀ ਦੇ ਦੰਗਿਆਂ ਦੇ ਮੱਦੇਨਜ਼ਰ ਇਹ ਅਵਾਰਡ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਨੇ ਇੱਕ ਸੌ ਇੱਕੀ ਪਰਿਵਾਰਾਂ, ਜਿਹੜੇ ਕਿ ਪੀੜਿਤ ਪਰਿਵਾਰ ਆ, ਉਹਨਾਂ ਦੇ ਮੈਂਬਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਹੈ, ਜਿਸ ਕਰਕੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਇਹ ਅਵਾਰਡ ਦਿੱਤਾ ਜਾ ਰਿਹਾ। ਔਰ ਅਸੀਂ ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਇੱਕ ਹੋਰ ਹਿੰਦੂ ਚਿਹਰੇ ਨੂੰ ਅਵਾਰਡ ਦਿੱਤਾ ਜਾਏਗਾ, ਉਹ ਸ਼੍ਰੀ ਅਨੰਦਪੁਰ ਸਾਹਿਬ ਦਿੱਤਾ ਜਾਏਗਾ ਔਰ ਉਸ ਦੀ ਜਿਹੜੀ ਘੋਸ਼ਣਾ ਹੈ ਹਾਲੇ ਨਹੀਂ ਕੀਤੀ ਗਈ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।